ਭਗਤ ਕਬੀਰ ਜੀ ਦੇ ਬਚਨ ਹਨ, ਕਬੀਰ ਕਸੌਟੀ RAM ਕੀ ਝੂਠਾ ਟਿਕੈ ਨਾ ਕੋਏ। ਕਸੌਟੀ ਕਿਹਾ ਜਾਂਦਾ ਕਸਵੱਟੀ ਨੂੰ। ਸੁਨਿਆਰੇ ਦੇ ਕੋਲ ਇੱਕ ਪੱਥਰ ਹੁੰਦਾ ਹੈ, ਜਿਸ ਦੇ ਨਾਲ ਉਹ ਸੋਨੇ ਦੀ ਪਰਖ ਕਰਦਾ। ਇੱਕ ਪੱਥਰ ਹੈ, ਉਸ ਦੇ ਉੱਪਰ ਰਗੜ ਕੇ ਨਾ ਸੋਨੇ ਦੀ ਪਰਖ ਕਰਦਾ ਵੀ ਇਹ ਨਕਲੀ ਤਾਂ ਨਹੀਂ, ਇਹਦੇ ਵਿੱਚ ਕਿੰਨੀ ਅਸਲੀਅਤ ਹੈ, ਕਿੰਨੀ ਮਿਲਾਵਟ ਹੈ। ਭਗਤ ਕਬੀਰ ਜੀ ਕਹਿੰਦੇ, ਕਬੀਰ ਕਸੌਟੀ RAM ਕੀ ਝੂਠਾ ਟਿਕੈ ਨਾ ਕੋਈ। ਇੱਕ ਵਿਅਕਤੀ ਸੁਨਿਆਰੇ ਦੀ ਦੁਕਾਨ ਤੇ ਇੱਕ ਛੋਟੀ ਜਿਹੀ ਮੂਰਤੀ ਵੇਚਣ ਦੇ ਲਈ ਚਲਿਆ ਗਿਆ। ਭਗਵਾਨ ਦੀ ਮੂਰਤੀ ਹੈ, ਛੋਟੀ ਜਿਹੀ ਵੇਚਣ ਦੇ ਲਈ ਚਲਿਆ ਗਿਆ। ਸੁਨਿਆਰੇ ਨੂੰ ਜਾ ਕੇ ਕਹਿੰਦਾ, ਮੇਰੇ ਕੋਲ ਮੂਰਤੀ ਹੈ ਸੋਨੇ ਦੀ, ਤੁਸੀਂ ਇਸ ਨੂੰ ਖਰੀਦ ਲਵੋ। ਉਹ ਸੁਨਿਆਰਾ ਕਹਿੰਦਾ ਵੀ ਮੈਂ ਇਸ ਮੂਰਤੀ ਨੂੰ ਖਰੀਦ ਲਵਾਂਗਾ, ਪਰ ਪਹਿਲਾਂ ਮੈਂ ਕਸਵੱਟੀ ਤੇ ਪਰਖ ਕੇ ਵੇਖਾਂਗਾ, ਇਸ ਨੂੰ ਕਸਵੱਟੀ ਤੇ ਪਰਖ ਕੇ ਵੇਖਾਂਗਾ। ਉਹ ਵਿਅਕਤੀ ਕਹਿੰਦਾ ਵੀ ਇਹ ਤਾਂ ਬਹੁਤ ਮਾੜੀ ਗੱਲ ਹੈ। ਸੁਨਿਆਰਾ ਕਹਿੰਦਾ ਵੀ ਇਹਦੇ ਵਿੱਚ ਮਾੜੀ ਗੱਲ ਕੀ ਹੈ? ਮੇਰੀ ਦੁਕਾਨ ਤੇ ਮੇਰੇ ਵੱਲੋਂ ਸੋਨਾ ਖਰੀਦਿਆ ਜਾਂਦਾ ਤੇ ਵੇਚਿਆ ਜਾਂਦਾ, ਇਹ ਮੇਰਾ ਰੋਜ਼ਗਾਰ ਹੈ, ਮੇਰਾ ਕਰਮ ਹੈ। ਕਸਵੱਟੀ ਤੇ ਪਰਖ ਕੇ ਹੀ ਮੈਂ ਸੋਨਾ ਖਰੀਦਦਾ ਹਾਂ। ਇੱਥੇ ਸੋਨੇ ਦਾ ਵਪਾਰ ਹੁੰਦਾ ਤੇ ਸੋਨੇ ਨੂੰ ਪਰਖਿਆ ਜਾਂਦਾ ਕਸਵੱਟੀ ਦੇ ਉੱਪਰ ਵੀ ਇਹ ਅਸਲੀਅਤ ਦੇ ਵਿੱਚ ਸੋਨਾ ਹੈ, ਕਿਤੇ ਨਕਲੀ ਤਾਂ ਨਹੀਂ ਹੈ, ਜਾਂ ਇਹਦੇ ਵਿੱਚ ਕਿੰਨੀ ਕੁ ਮਿਲਾਵਟ ਹੈ, ਮੈਨੂੰ ਪਤਾ ਲੱਗਦਾ। ਇਹਦੇ ਵਿੱਚ ਮਾੜੀ ਕਿਹੜੀ ਗੱਲ ਹੈ? ਉਹ ਕਹਿੰਦਾ ਮਾੜੀ ਗੱਲ ਇਹ ਹੈ ਵੀ ਇਹ ਮੂਰਤੀ ਭਗਵਾਨ ਦੀ ਹੈ, ਤੂੰ ਹੁਣ ਭਗਵਾਨ ਦੀ ਮੂਰਤੀ ਨੂੰ ਪਰਖੇਗਾ। ਉਹ ਕਹਿੰਦਾ ਵੀ ਤੇਰੇ ਲਈ ਇਹ ਮੂਰਤੀ ਹੋ ਸਕਦੀ ਹੈ ਭਗਵਾਨ ਦੀ, ਤੇਰੇ ਲਈ ਇਹ ਭਗਵਾਨ ਵੀ ਹੋ ਸਕਦਾ, ਪਰ ਮੇਰੇ ਲਈ ਨਹੀਂ ਹੈ। ਮੇਰੇ ਲਈ ਕੇਵਲ ਇਹ ਇੱਕ ਧਾਤ ਹੈ ਤੇ ਉਸ ਧਾਤ ਨੂੰ ਮੈਂ ਪਰਖਾਂਗਾ ਕਿ ਵਾਕਿਆ ਹੀ ਉਹ ਸੋਨਾ ਹੈ ਜਾਂ ਨਹੀਂ ਹੈ। ਉਹ ਵਿਅਕਤੀ ਕਹਿੰਦਾ ਵੀ ਇਹ ਭਗਵਾਨ ਦੀ ਮੂਰਤੀ ਹੈ, ਇਹਦੀ ਅਸੀਂ ਪੀੜ੍ਹੀਆਂ ਤੋਂ ਲੈ ਕੇ ਪੂਜਾ ਕਰਦੇ ਆ ਰਹੇ ਹਾਂ, ਦਾਦੇ ਪੜਦਾਦਿਆਂ ਤੋਂ ਲੈ ਕੇ। ਉਹ ਸੁਨਿਆਰਾ ਕਹਿੰਦਾ ਵੀ ਜੇ ਇਹ ਗੱਲ ਹੈ ਫਿਰ ਤੂੰ ਵੇਚਣ ਕਿਉਂ ਆ ਗਿਆ? ਤੂੰ ਰੱਖ ਇਹਨੂੰ ਆਪਦੇ ਘਰ ਦੇ ਵਿੱਚ, ਭਗਵਾਨ ਨੂੰ ਵੀ ਕੋਈ ਵੇਚਦਾ ਹੁੰਦਾ? ਭਗਵਾਨ ਨਾ ਵੇਚੇ ਜਾਂਦੇ ਆ ਨਾ ਖਰੀਦੇ ਜਾਂਦੇ ਆ।
ਉਹ ਵਿਅਕਤੀ ਜਵਾਬ ਦਿੰਦਾ ਹੈ, ਕਹਿੰਦਾ ਵੀ ਮੇਰੀ ਤਾਂ ਮਜਬੂਰੀ ਬਣ ਗਈ ਹੈ, ਮੈਂ ਤਾਂ ਗਰੀਬ ਹੋ ਗਿਆ, ਜ਼ਿੰਦਗੀ ਵਿੱਚ ਸਮੱਸਿਆਵਾਂ ਪੈਦਾ ਹੋ ਗਈਆਂ, ਹੁਣ ਮੇਰੇ ਕੋਲ ਕੋਈ ਚਾਰਾ ਨਹੀਂ, ਇਸ ਕਰਕੇ ਮੈਂ ਇਹ ਸੋਨੇ ਦੀ ਮੂਰਤੀ ਹੈ, ਭਗਵਾਨ, ਇਹਨੂੰ ਵੇਚਣ ਆ ਗਿਆ। ਉਹ ਸੁਨਿਆਰਾ ਕਹਿੰਦਾ ਵੀ ਗੱਲ ਇਹ ਹੈ ਵੀ ਜੇ ਤਾਂ ਤੂੰ ਵੇਚਣਾ ਫਿਰ ਮੈਂ ਤਾਂ ਇਹਨੂੰ ਪਰਖ ਕੇ ਹੀ ਲਵਾਂਗਾ, ਤੇ ਨਹੀਂ ਤੂੰ ਆਪਣੇ ਭਗਵਾਨ ਨੂੰ ਲਿਜਾ ਸਕਦਾ, ਤੇਰੇ ਲਈ ਇਹ ਭਗਵਾਨ ਹੋ ਸਕਦਾ, ਮੇਰੇ ਲਈ ਸਿਰਫ ਇਹ ਇੱਕ ਧਾਤ ਹੈ ਜਿਸ ਨੂੰ ਮੈਂ ਪਰਖਣਾ ਕਿ ਵਾਕਿਆ ਹੀ ਇਹ ਸੋਨਾ ਹੈ ਜਾਂ ਕੁਝ ਹੋਰ ਹੈ। ਉਹ ਵਿਅਕਤੀ ਕਹਿੰਦਾ ਵੀ ਪਰਖ ਲੈ, ਪਰਖ ਕੇ ਵੇਖ ਲੈ ਵੀ ਇਹ ਸੋਨਾ ਹੀ ਹੈ। ਜਦੋਂ ਸੁਨਿਆਰੇ ਨੇ ਉਸ ਮੂਰਤੀ ਨੂੰ ਪਰਖਿਆ ਨਾ ਆਪਣੀ ਕਸਵੱਟੀ ਤੇ ਲਾ ਕੇ, ਉਹ ਸਾਰੀ ਹੀ ਨਕਲੀ ਸੀ, ਉਹ ਕਿਸੇ ਹੋਰ ਧਾਤ ਦੀ ਬਣੀ ਹੋਈ ਸੀ, ਉਹਦੇ ਉੱਪਰ ਸੋਨੇ ਵਰਗਾ ਰੰਗ ਕੀਤਾ ਹੋਇਆ ਸੀ। ਉਹ ਸੁਨਿਆਰ ਕਹਿੰਦਾ ਵੀ ਇਹਨੂੰ ਤੂੰ ਲੈ ਜਾ ਵਾਪਸ, ਮੈਂ ਨਹੀਂ ਖਰੀਦ ਸਕਦਾ, ਇਹਦੇ ਵਿੱਚ ਤਾਂ ਰੱਤੀ ਭਰ ਵੀ ਸੋਨਾ ਨਹੀਂ, ਇਹ ਤਾਂ ਸਾਰੀ ਨਕਲੀ ਹੈ, ਇਹ ਤਾਂ ਹੋਰ ਹੀ ਧਾਤ ਦੀ ਹੈ ਕਿਸੇ ਦੀ, ਇਹਦੇ ਉੱਪਰ ਤਾਂ ਸੁਨਹਿਰੀ ਰੰਗ ਕੀਤਾ ਹੋਇਆ ਕੇਵਲ, ਤੇ ਇਹ ਇੱਕ ਆਮ ਬੰਦਾ ਤਾਂ ਭੁਲੇਖਾ ਖਾ ਸਕਦਾ ਸੁਨਹਿਰੀ ਰੰਗ ਨੂੰ ਵੇਖ ਕੇ। ਉਹ ਸੁਨਿਆਰੇ ਨੇ ਕਹਿਆ ਵੀ ਇਹ ਤਾਂ ਭਾਈ ਸਾਰੀ ਨਕਲੀ ਸੋਨਾ ਹੈਗਾ, ਇਹ ਅਸਲੀ ਨਹੀਂ ਹੈ, ਇਹਦੇ ਉੱਪਰ ਤਾਂ ਸੁਨਹਿਰੀ ਰੰਗ ਕੀਤਾ ਹੋਰ ਹੀ ਆ ਕੋਈ ਇਹ ਧਾਤ, ਇਹਨੂੰ ਤੂੰ ਲੈ ਜਾ ਆਪਦੀ ਵਾਪਸ। ਹੁਣ ਉਹ ਬੰਦਾ ਅੱਗੋਂ ਇਸ ਤਰ੍ਹਾਂ ਦੀਆਂ ਗੱਲਾਂ ਕਰਦਾ ਵੀ ਪਹਿਲੀ ਮਾੜੀ ਗੱਲ ਤਾਂ ਇਹੀ ਹੈ ਵੀ ਤੂੰ ਭਗਵਾਨ ਨੂੰ ਚੈੱਕ ਕੀਤਾ ਕਸਵੱਟੀ ਤੇ ਲਾ, ਦੂਸਰਾ ਤੂੰ ਹੁਣ ਇਹਨੂੰ ਨਕਲੀ ਕਹਿ ਰਿਹਾ, ਖਰੀਦ ਵੀ ਨਹੀਂ ਰਿਹਾ ਇਹਨੂੰ, ਇਹ ਤੇਰੀ ਮਾੜੀ ਗੱਲ ਹੈ। ਉਹ ਸੁਨਿਆਰਾ ਸਮਝਾਉਂਦਾ ਵੀ ਨਹੀਂ ਭਰਾਵਾ, ਅਸਲ ਦੇ ਵਿੱਚ ਇਹ ਹੈ ਹੀ ਨਕਲੀ, ਮੈਂ ਨਹੀਂ ਖਰੀਦ ਸਕਦਾ, ਤੇ ਮਾੜੀ ਗੱਲ ਕੀ ਹੈ, ਮੈਂ ਪਰਖ ਲਈ ਹੈ, ਮੈਂ ਨਹੀਂ ਖਰੀਦਦਾ। ਹੁਣ ਇਹ ਕਹਾਣੀ ਹੈ ਜਿਹੜੀ ਇਹ ਸਾਡੀ ਸਾਰਿਆਂ ਤੇ ਲਾਗੂ ਹੁੰਦੀ ਹੈ, ਕੱਲੇ ਕੱਲੇ ਬੰਦੇ ਤੇ ਸਾਡੇ ਤੇ ਲਾਗੂ ਹੁੰਦੀ ਹੈ। ਇਹ ਕਹਾਣੀ ਜੇ ਸੁਣਾਈ ਹੈ ਨਾ, ਇਹਦੀ ਜਿਹੜੀ ਸਿੱਖਿਆ ਹੈ, ਇਹਦਾ ਜਿਹੜਾ ਭਾਵ ਕੀ ਹੈ, ਉਹ ਜਿਹੜਾ ਵਿਅਕਤੀ ਮੂਰਤੀ ਵੇਚਣ ਆਇਆ ਨਾ ਸੋਨੇ ਦੀ, ਉਹ ਕੌਣ ਹੈ? ਉਹ ਅਸੀਂ ਹੈ ਸਾਰੇ। ਉਹ ਸੁਨਿਆਰਾ ਕੌਣ ਹੈ? ਸੁਨਿਆਰਾ ਹੈ ਗੁਰੂ। ਆਪਾਂ ਵੇਖਦੇ ਹਾਂ ਹਰੇਕ ਬੰਦਾ ਆਪਦੀਆਂ ਜਿਹੜੀਆਂ ਖਵਾਹਿਸ਼ਾਂ ਨੇ, ਇੱਛਾਵਾਂ ਨੇ, ਜਾਂ ਜਿਹੜਾ ਆਪਣਾ ਉਹਦਾ ਸੁਭਾਅ ਹੈ, ਆਪਣੀ ਜਿਹੜੀ ਮੱਤ ਹੈ, ਉਹਨੂੰ ਖਰੀ ਮੰਨਦਾ ਕਿ ਜਿਹੜੀ ਮੇਰੀ ਮੱਤ ਹੈ ਇਹ ਬਿਲਕੁਲ ਸਹੀ ਹੈ, ਮੈਂ ਬਿਲਕੁਲ ਸਹੀ ਹਾਂ। ਬੰਦੇ ਦੇ ਮਨ ਵਿੱਚ ਇਹ ਵੀ ਭੁਲੇਖਾ ਹੁੰਦਾ ਵੀ ਮੇਰੇ ਤੋਂ ਸਿਆਣਾ ਕੌਣ ਹੈ ਇੱਥੇ। ਬੰਦਾ ਹਰੇਕ ਹੀ ਆਪਣੇ ਆਪ ਨੂੰ ਸਿਆਣਾ ਮੰਨਦਾ। ਕੋਈ ਕਹਿੰਦਾ ਵੀ ਮੈਂ ਕਮਲ ਹਾਂ? ਕੋਈ ਨਹੀਂ ਕਹਿੰਦਾ। ਤੁਸੀਂ ਕਮਲੇ ਬੰਦੇ ਨੂੰ ਕਹਿ ਦਿਓ ਵੀ ਤੂੰ ਕਮਲ ਹੈ, ਉਹ ਵੀ ਕਹੇਗਾ ਵੀ ਕਮਾਲ ਹੈ, ਮੈਂ ਸਿਆਣਾ, ਕਮਲੇ ਤੁਸੀਂ ਹੋ। ਜਿਹੜੇ ਬੰਦੇ ਮੈਂਟਲੀ ਅਪਸੈਟ ਨਹੀਂ ਹੁੰਦੇ, ਪਾਗਲਖਾਨਿਆਂ ਵਿੱਚ ਰੱਖੇ ਜਾਂਦੇ ਆ, ਘਰਾਂ ਦੇ ਵਿੱਚ ਵੀ ਕਈ ਵਾਰੀ ਸੰਗਲ ਲਾ ਕੇ ਰੱਖੇ ਹੁੰਦੇ ਆ, ਕਮਲੇ ਹੁੰਦੇ ਆ ਜਿਹੜੇ, ਉਹਨਾਂ ਨੂੰ ਜੇਕਰ ਕੋਈ ਕਮਲਾ ਕਹਦੇ ਉਹ ਗਲ ਪੈ ਜਾਂਦੇ ਆ ਵੀ ਅਸੀਂ ਸਿਆਣੇ ਆ, ਤੁਸੀਂ ਕਮਲੇ ਹੋ। ਅਗਲੀ ਗੱਲ, ਬੰਦੇ ਕੋਲ ਧਨ ਦੌਲਤ ਨਾ ਹੋਵੇ, ਬੰਦਾ ਮੰਨ ਲੈਂਦਾ ਵੀ ਮੈਂ ਗਰੀਬ ਹਾਂ। ਬੰਦਾ ਸਵੀਕਾਰ ਕਰਦਾ ਆਪਣੇ ਮਨ ਹੀ ਮਨ ਵਿੱਚ ਵੀ ਆਪਣੇ ਤੇ ਗਰੀਬੀ, ਆਪਾਂ ਗਰੀਬ ਹੈਗੇ। ਬੰਦਾ ਬਿਮਾਰ ਹੋ ਜੇ ਫਿਰ ਵੀ ਬੰਦਾ ਸਵੀਕਾਰ ਕਰਦਾ, ਡਾਕਟਰ ਦੇ ਕੋਲ ਜਾ ਕੇ, ਪਰਿਵਾਰ ਦੇ ਕੋਲ, ਆਪਣੇ ਆਪ ਦੇ ਵਿੱਚ ਵੀ ਮੈਂ ਤੰਦਰੁਸਤ ਨਹੀਂ ਰਹਿੰਦਾ। ਚਾਰ ਬੰਦਿਆਂ ਵਿੱਚ ਜਾ ਕੇ ਵੀ ਜਦੋਂ ਕੋਈ ਪੁੱਛਦਾ ਵੀ ਭਾਈ ਕੀ ਹਾਲ ਚਾਲ ਹੈ, ਬੰਦਾ ਕਹਿੰਦਾ ਭਾਈ ਬਿਮਾਰ ਰਹਿਣੇ। ਪਰ ਕੋਈ ਵੀ ਬੰਦਾ ਇਸ ਗੱਲ ਨੂੰ ਸਵੀਕਾਰ ਨਹੀਂ ਕਰਦਾ ਵੀ ਮੈਂ ਸਿਆਣਾ ਨਹੀਂ। ਹਰੇਕ ਬੰਦਾ ਕਹਿੰਦਾ ਵੀ ਮੈਂ ਹੀ ਸਿਆਣਾ ਤੇ ਇਕੱਲਾ ਮੈਂ ਹੀ ਸਿਆਣਾ, ਪਰਿਵਾਰ ਵਿੱਚੋਂ ਵੀ ਤੇ ਪਿੰਡ ਵਿੱਚੋਂ ਵੀ। ਬੰਦਾ ਆਪਦੇ ਸੁਭਾਅ ਨੂੰ ਭਗਵਾਨ ਬਣਾ ਕੇ ਚੱਲਦਾ। ਜਿਹੜਾ ਸੁਭਾਅ ਹੈ ਨਾ, ਸੋਚ ਹੈ, ਬੰਦਾ ਉਸੇ ਦਾ ਪਾਣੀ ਭਰਦਾ। ਜਿਹੜੀਆਂ ਸੁਭਾਅ ਦੇ ਵਿੱਚ, ਸੋਚ ਦੇ ਵਿੱਚ ਖਵਾਹਿਸ਼ਾਂ ਪੈਦਾ ਹੋ ਗਈਆਂ, ਇੱਛਾਵਾਂ ਪੈਦਾ ਹੋ ਗਈਆਂ, ਖਿਆਲ ਪੈਦਾ ਹੋ ਗਏ, ਬੰਦਾ ਉਹਨਾਂ ਨੂੰ ਪੂਰਿਆਂ ਕਰਨ ਦੇ ਲਈ ਹਰ ਹੀਲਾ ਵਸੀਲਾ ਵਰਤਦਾ, ਹਰ ਤਰੀਕਾ ਵਰਤਦਾ। ਮੇਰੀ ਖਵਾਹਿਸ਼ ਹੈ ਜਿਹੜੀ ਉਹ ਪੂਰੀ ਹੋਣੀ ਚਾਹੀਦੀ ਹੈ, ਉਹ ਚਾਹੇ ਚੰਗੀ ਹੋਵੇ ਚਾਹੇ ਮਾੜੀ ਹੋਵੇ। ਬੰਦਾ ਆਪਣੀਆਂ ਖਵਾਹਿਸ਼ਾਂ ਦਾ ਗੁਲਾਮ ਹੈ, ਆਪਣੇ ਸੁਭਾਅ ਦਾ ਗੁਲਾਮ ਹੈ। ਗੁਰਬਾਣੀ ਦੇ ਵਿੱਚ ਬਚਨ ਹਨ, ਮਨ ਕਾ ਸੁਭਾਅ ਸਭ ਕੋਈ ਕਰੈ। ਜਿਹੋ ਜਿਹਾ ਮਨ ਦਾ ਸੁਭਾਅ ਹੈ, ਇਨਸਾਨ ਆਪਣੇ ਸੁਭਾਅ ਦੇ ਮੁਤਾਬਕ ਹੀ ਚੱਲਦਾ, ਆਪਣੇ ਸੁਭਾਅ ਤੋਂ ਉਲਟ ਨਹੀਂ ਚੱਲ ਸਕਦਾ। ਇਨਸਾਨ ਨੇ ਆਪਣੇ ਸੁਭਾਅ ਨੂੰ ਹੀ ਆਪਣਾ ਭਗਵਾਨ ਬਣਾਇਆ ਹੋਇਆ।
ਸਾਡਾ ਜਿਹੜਾ ਸੁਭਾਅ ਹੈ ਨਾ, ਉਹਨੂੰ ਅਸੀਂ ਆਪਣਾ ਭਗਵਾਨ ਬਣਾਇਆ ਹੋਇਆ, ਅਸੀਂ ਉਹਦੇ ਮੁਤਾਬਕ ਚੱਲਦੇ ਹਾਂ। ਉਹ ਸਾਡਾ ਸੁਭਾਅ ਭਾਵੇਂ ਚੰਗਾ ਹੋਵੇ ਤੇ ਭਾਵੇਂ ਮੰਦਾ ਹੋਵੇ, ਪਰ ਅਸੀਂ ਮੰਨਦੇ ਹਾਂ ਵੀ ਮੇਰਾ ਜਿਹੜਾ ਸੁਭਾਅ ਹੈ ਉਹ ਚੰਗਾ ਹੀ ਹੈ, ਖਰਾ ਹੀ ਹੈ, ਉਹਦੇ ਵਿੱਚ ਕੋਈ ਮਿਲਾਵਟ ਨਹੀਂ, ਉਹ ਸ਼ੁੱਧ ਸੋਨੇ ਦੀ ਤਰ੍ਹਾਂ ਹੈ, ਬੇਸ਼ਕੀਮਤੀ। ਹੁਣ ਜਦੋਂ ਅਸੀਂ ਉਹ ਸੁਭਾਅ ਲੈ ਕੇ ਗੁਰੂ ਦੇ ਕੋਲ ਆਉਣੇ ਆ ਨਾ, ਤੇ ਗੁਰੂ ਕਹਿੰਦਾ ਵੀ ਮੈਂ ਤਾਂ ਤੇਰੇ ਸੁਭਾਅ ਨੂੰ ਕਸਵੱਟੀ ਤੇ ਪਰਖ ਕੇ ਵੇਖਾਂਗਾ। ਗਿਆਨ ਦੀ ਕਸਵੱਟੀ ਤੇ ਗੁਰੂ ਸਾਡੇ ਸੁਭਾਅ ਨੂੰ ਪਰਖਦਾ, ਤੇ ਗੁਰੂ ਜਦੋਂ ਸਾਡੇ ਸੁਭਾਅ ਨੂੰ ਵੇਖ ਲੈਂਦਾ ਨਾ ਗਿਆਨ ਦੀ ਕਸਵੱਟੀ ਤੇ ਪਰਖ ਤੇ, ਗੁਰੂ ਕਹਿੰਦਾ ਵੀ ਤੇਰਾ ਸੁਭਾਅ ਤਾਂ ਭਾਈ ਬਿਲਕੁਲ ਬੇਕਾਰ ਤੇ ਨਕਲੀ ਹੈ, ਇਹ ਤਾਂ ਬਿਲਕੁਲ ਵਿਗੜਿਆ ਹੋਇਆ ਸੁਭਾਅ ਹੈ, ਬੁਰਾ ਸੁਭਾਅ ਹੈ, ਨਕਲੀ ਹੈ, ਇਹਦੇ ਵਿੱਚ ਤਾਂ ਰੱਤੀ ਭਰ ਵੀ ਸਿਆਣਪ ਨਹੀਂ। ਬੰਦਾ ਦਾਅਵਾ ਕਰਦਾ ਵੀ ਨਹੀਂ ਜੀ ਮੇਰਾ ਸੁਭਾਅ ਤਾਂ ਬਹੁਤ ਚੰਗਾ ਹੈ। ਗੁਰੂ ਸਾਹਿਬਾਨ ਕਹਿੰਦੇ ਤੇਰਾ ਸੁਭਾਅ ਬਿਲਕੁਲ ਮੰਦਾ ਹੈ, ਜਿਹਨੂੰ ਤੂੰ ਭਗਵਾਨ ਮੰਨਿਆ ਹੋਇਆ ਨਾ ਆਪਣੇ ਸੁਭਾਅ ਨੂੰ, ਇਹ ਤਾਂ ਨਕਲੀ ਹੈ। ਤੇ ਮਨੁੱਖ ਇਹ ਵੀ ਦਾਅਵਾ ਕਰਦਾ ਵੀ ਨਹੀਂ ਜੀ ਅਸੀਂ ਜੋ ਵਾਕਿਆ ਹੀ ਅਸਲੀਅਤ ਦੇ ਵਿੱਚ ਭਗਵਾਨ ਹੈ ਅਸੀਂ ਉਹਨੂੰ ਮੰਨਦੇ ਹਾਂ। ਗੁਰੂ ਸਾਹਿਬਾਨ ਕਹਿੰਦੇ ਉਹਨੂੰ ਕੋਈ ਨਹੀਂ ਮੰਨਦਾ, ਤੂੰ ਉਹਦੇ ਲਈ ਜਿਹੜੇ ਤੂੰ ਧਰਮ ਦੇ ਕਰਮ ਕਰਦਾ ਨਾ, ਉਹ ਤਾਂ ਵਿਖਾਵੇ ਮਾਤਰ ਕਰਦਾ, ਅਸਲ ਅਰਥਾਂ ਦੇ ਵਿੱਚ ਤਾਂ ਤੂੰ ਭਗਵਾਨ ਆਪਣੇ ਸੁਭਾਅ ਨੂੰ ਮੰਨਿਆ ਹੋਇਆ, ਕਿਉਂਕਿ ਤੂੰ ਸਾਰੀ ਜ਼ਿੰਦਗੀ ਹੈ ਜਿਹੜਾ ਜੀਵਨ ਹੈ ਆਪਣੇ ਸੁਭਾਅ ਦੇ ਮੁਤਾਬਕ ਬਤੀਤ ਕਰ ਰਿਹਾ। ਆਪਣੇ ਮਨ ਦੀ ਮੱਤ ਮੁਤਾਬਕ ਹੀ ਅਸੀਂ ਚੱਲਦੇ ਹਾਂ ਨਾ, ਜੋ ਸਾਡੇ ਮਨ ਵਿੱਚ ਖਿਆਲ ਆਉਂਦੇ ਆ ਉਸੇ ਤਰ੍ਹਾਂ ਦੇ ਅਸੀਂ ਕਰਮ ਕਰਦੇ ਹਾਂ। ਪਰ ਉਹ ਜਿਹੜੇ ਕਰਮ ਅਸੀਂ ਕਰ ਰਹੇ ਹਾਂ ਆਪਣੇ ਸੁਭਾਅ ਦੇ ਮੁਤਾਬਕ, ਕੀ ਉਹ ਜਿਹੜਾ ਵਾਕਿਆ ਹੀ ਸਹੀ ਅਰਥਾਂ ਦੇ ਵਿੱਚ ਅਕਾਲ ਪੁਰਖ ਵਾਹਿਗੁਰੂ ਹੈ ਉਹਦੇ ਹੁਕਮ ਮੁਤਾਬਕ ਸਹੀ ਹਨ? ਇਹ ਕਦੇ ਵਿਚਾਰ ਕੀਤੀ ਹੈ? ਇਹ ਬਿਲਕੁਲ ਨਹੀਂ ਕਰਦਾ ਮਨੁੱਖ। ਮਨੁੱਖ ਸੋਚਦਾ ਵੀ ਜੋ ਮੈਂ ਮਨ ਵਿੱਚ ਆ ਗਿਆ ਉਹ ਮੈਂ ਕਰ ਰਿਹਾ ਤੇ ਇਹ ਸਭ ਕੁਝ ਚੰਗਾ ਹੀ ਹੈ, ਮੰਦਾ ਕੁਝ ਨਹੀਂ। ਗੁਰੂ ਸਾਹਿਬਾਨ ਕਹਿੰਦੇ ਵੀ ਤੇਰਾ ਸੁਭਾਅ ਸਹੀ ਨਹੀਂ, ਮੈਂ ਤਾਂ ਕਸਵੱਟੀ ਤੇ ਪਰਖ ਕੇ ਵੇਖਾਂਗਾ। ਤੇ ਭਗਤ ਕਬੀਰ ਜੀ ਕਹਿ ਰਹੇ ਹੈ, ਕਬੀਰ ਕਸੌਟੀ ਰਾਮ ਕੀ। ਜਦੋਂ ਸਾਡੇ ਸੁਭਾਅ ਨੂੰ ਗੁਰੂ ਪਰਖ ਕੇ ਵੇਖਦਾ ਨਾ, ਝੂਠਾ ਟਿਕੈ ਨਾ ਕੋਈ। ਜਿਹੜਾ ਸਾਡਾ ਖੋਟਾ ਮਨ ਹੈ, ਖੋਟਾ ਸੁਭਾਅ ਹੈ, ਉਹ ਗੁਰੂ ਦੀ ਕਸਵੱਟੀ ਤੇ ਖਰਾ ਨਹੀਂ ਉਤਰਦਾ। ਰਾਮ ਕਸੌਟੀ ਸੋ ਸਹੈ। ਗੁਰੂ ਦੀ ਕਸਵੱਟੀ ਤੇ ਉਹ ਮਨ, ਉਹ ਸੁਭਾਅ ਖਰਾ ਉਤਰਦਾ ਜਿਹੜਾ ਵਾਕਿਆ ਹੀ ਚੰਗੇਰਾ ਹੈ।
ਕਬੀਰ ਕਸੌਟੀ ਸੋ ਸਹੈ ਜੋ ਮਰ ਜੀਵਾ ਹੋਏ। ਜਿਹੜਾ ਮਨੁੱਖ ਜਿਉਂਦੇ ਜੀ ਮਰ ਗਿਆ ਨਾ, ਵਿਕਾਰਾਂ ਦੇ ਵੱਲੋਂ, ਬੁਰੀਆਂ ਆਦਤਾਂ ਦੇ ਵੱਲੋਂ, ਨਸ਼ੇ ਵਿਸ਼ਿਆਂ ਦੇ ਵੱਲੋਂ, ਵਿਕਾਰਾਂ ਦੇ ਵੱਲੋਂ, ਗੁਰੂ ਸਾਹਿਬਾਨ ਕਹਿੰਦੇ ਉਹ ਸੁਭਾਅ ਹੈ ਜਿਹੜਾ ਉਹ ਖਰਾ ਹੈਗਾ। ਤੇ ਕਿਸੇ ਵਿਦਵਾਨ ਨੇ ਬਹੁਤ ਵਧੀਆ ਲਾਈਨਾਂ ਲਿਖੀਆਂ, ਕਹਿੰਦੇ ਅੱਜ ਦਾ ਸਮਾਂ ਜਿਹੜਾ ਉਹ ਇਸ ਤਰ੍ਹਾਂ ਦਾ ਵੀ ਸਮਾਜ ਦੇ ਵਿੱਚ ਜੇ ਅਸੀਂ ਡਾਕਟਰ ਲੱਭਣਾ ਹੋਵੇ ਨਾ ਤੇ ਡਾਕਟਰ ਲੱਭ ਜੇਗਾ ਬੜਾ ਛੇਤੀ। ਇੱਕ ਇੱਕ ਸ਼ਹਿਰ ਦੇ ਵਿੱਚ ਪੰਜਾਹ ਪੰਜਾਹ ਡਾਕਟਰ ਬੈਠੇ ਆ ਹਸਪੀਟਲ ਬਣਾ ਕੇ। ਜੇ ਅਸੀਂ ਵਕੀਲ ਲੱਭਣਾ, ਵਕੀਲ ਵੀ ਲੱਭ ਜਾਣਗੇ, ਕੋਰਟ ਦੇ ਵਿੱਚ ਚਲੇ ਜਾਓ, ਉੱਥੇ ਵਕੀਲ ਬੈਠੇ ਆ ਤੁਹਾਡਾ ਕੇਸ ਝਗੜਨ ਦੇ ਲਈ। ਜੇਕਰ ਇੰਜੀਨੀਅਰ ਲੱਭਣੇ ਆ, ਉਹ ਵੀ ਲੱਭ ਜਾਣਗੇ। ਪਰ ਜੇਕਰ ਤੁਸੀਂ ਖਰਾ ਬੰਦਾ ਲੱਭਣਾ ਹੈ ਨਾ ਸਮਾਜ ਦੇ ਵਿੱਚ, ਉਹ ਲੱਭਣਾ ਮੁਸ਼ਕਲ ਹੈ ਵੀ ਜਿਹੜਾ ਬੰਦਾ ਬਿਲਕੁਲ ਚਾਰੇ ਪੱਖਾਂ ਤੋਂ ਖਰਾ ਹੋਵੇ, ਜਿਹਦੇ ਬਿਹੇਵੀਅਰ ਦੇ ਵਿੱਚ ਕੋਈ ਛਲ ਕਪਟ ਨਾ ਹੋਵੇ, ਉਹ ਲੱਭਣਾ ਬਹੁਤ ਔਖਾ ਹੈ। ਤੇ ਜਿਹੜਾ ਉਹ ਬੰਦਾ ਹੈ ਨਾ ਖਰਾ, ਉਹੀ ਗੁਰੂ ਦੀ ਕਸਵੱਟੀ ਤੇ ਖਰਾ ਉਤਰਦਾ। ਬਾਕੀ ਤਾਂ ਸਾਰੇ ਹੈ, ਅਸੀਂ ਦਾਅਵਾ ਕਰਦੇ ਹਾਂ ਵੀ ਮੈਂ ਚੰਗਾ, ਮੈਂ ਸਿਆਣਾ, ਮੇਰਾ ਸੁਭਾਅ ਬਹੁਤ ਵਧੀਆ, ਮੇਰੀ ਸੋਚਣ ਸ਼ਕਤੀ, ਮੇਰੇ ਕਰਮ ਸਭ, ਅਸੀਂ ਜੋ ਕਿ ਗੁਰੂ ਦੀ ਕਸਵੱਟੀ ਤੇ ਖਰੇ ਨਹੀਂ।